ਸਾਬਕਾ ਮੰਤਰੀ ਪੰਜਾਬ ਅਤੇ ਮੇਰੀਆਂ ਭੈਣਾਂ, ਨੌਜਵਾਨ ਵੀਰ, ਮਾਝੇ ਦੇ ਜਰਨੈਲ, ਸਾਰੇ ਹੀ ਹਲਕੇ ਦੇ ਸੀਨੀਅਰ ਲੀਡਰ ਸਾਹਿਬਾਨ, ਸਾਰੇ ਸਰਕਲਾਂ ਦੇ ਪ੍ਰਧਾਨ ਸਾਹਿਬਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ।
ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ, ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ, ਸਰਦਾਰ ਵਿਰਸਾ ਸਿੰਘ ਜੀ ਵਲਟੋਹਾ।
ਧੰਨਵਾਦ ਜੀ, ਧੰਨਵਾਦ।
ਕਰਦੀ ਸੀ, ਕਹਿੰਦੀ ਹੈ, ਦੇਖੀ ਨਾ ਵੀਡੀਓ, ਜਿਹੜੀ ਕਹਿੰਦੀ ਸੀ ਸਾਨੂੰ ਮੌਕਾ ਦਿਓ, ਗਲ 'ਚ ਪਾਓ ਝਾੜੂ ਤੇ ਵੇਖਿਓ ਫਿਰ ਅਸੀਂ ਕੀ ਕਰਦੇ। ਕਹਿੰਦੀ ਅਸੀਂ ਐਮਐਸਪੀ ਦਿੰਦਾ ਕੇਜਰੀਵਾਲ। ਪਰ ਮੈਂ ਮਨ 'ਚ ਉਦੋਂ ਹੀ ਹੱਸ ਪਿਆ, ਮਗਰ ਉਦੋਂ ਕੋਈ ਸੁਣ ਕੇ ਰਾਜੀ ਨਹੀਂ ਸੀ। ਆ ਜਿੰਨੇ ਦਿੱਲੀ ਗਏ ਹੋ, ਮਾੜਾ ਜਿਹਾ ਹੱਥ ਖੜੇ ਕਰਿਓ। ਜਿਨ੍ਹਾਂ ਨੇ ਦਿੱਲੀ ਵੇਖੀ ਹੈ, ਦੱਸ ਦਿਓ, ਕੋਈ ਦਿੱਲੀ ਗਿਆ ਨਹੀਂ ਆਪਣੇ ਚੋਂ? ਹਾਂ, ਗਏ ਹੋ ਨਾ? ਦਿੱਲੀ ਇਹ ਰਿਹਾਇਸ਼ੀ ਇਲਾਕਾ ਸਾਰਾ ਕਿ ਉੱਥੇ ਕਿਤੇ ਖੇਤੀ ਹੁੰਦੀ ਵੇਖੀ ਹੈ ਨਹੀਂ? 98% ਰਿਹਾਇਸ਼ੀ ਇਲਾਕਾ, 2% ਰਕਬੇ 'ਚ ਵਾਹੀ ਹੁੰਦੀ ਹੈ ਇਕੱਲੀ 2%, ਤੇ 2% ਵਾਲੇ ਨੂੰ ਐਮਐਸਪੀ ਨਹੀਂ ਦਿੰਦਾ ਪਿਓ ਦਾ ਪੁੱਤ। ਜਿੱਥੇ 80% ਵਾਹੀ ਹੁੰਦੀ ਆ, ਉੱਥੇ ਦੇ ਦੇਣੇ ਸੀ। ਮਗਰ ਚੱਕਤਾ ਝੂਠ। ਦੂਜਾ ਵਾਅਦਾ ਕੀ ਕੀਤਾ ਸੀ? ਜੇ ਫਸਲ ਨੁਕਸਾਨੀ ਗਈ ਹੜ੍ਹਾਂ ਕਰਕੇ ਜਾਂ ਗੜੇਮਾਰੀ ਕਰਕੇ ਜਾਂ ਕਿਸੇ ਕਾਰਨਾਂ ਕਰਕੇ, ਗਰਦਾਵਰੀ ਮਗਰੋਂ ਹੋਊ, 20,000 ਰੁਪਈਆ ਪਹਿਲਾਂ ਹੋਊ। ਆ ਰਣਜੀਤ ਹੋਰੀਂ ਮੈਂ ਵੇਖਿਆ ਉੱਥੇ ਬੈਠੇ ਸੀ ਢਾਈ ਕੰਡੇ ਵਾਲੇ। ਇੱਕ ਬੰਦੇ ਨੇ ਇਹੋ ਜਿਹੀ ਬੁੱਧੀ ਕੱਢੀ ਕਿ ਪਹਿਲਾਂ ਤਾਂ ਗਲਾਂ 'ਚ ਪਾਏ ਝਾੜੂ, ਔਰ ਉਸ ਤੋਂ ਬਾਅਦ ਹਾਲਾਤ ਅੱਜ ਵੇਖੋ ਕੀ ਬਣੇ ਨੇ, ਕਿ ਅੱਜ ਕੋਈ ਲਾਅ ਐਂਡ ਆਰਡਰ ਦੇ ਹਾਲਾਤ ਨੇ ਜੀ ਸੂਬੇ 'ਚ? ਰੋਜ਼ ਫਿਰੌਤੀ, ਆ ਸਿੱਧੂ ਮੂਸੇਵਾਲਾ, ਨੰਗਲ ਅੰਬੀਆਂ, ਨਾਮੀ ਪੰਜਾਬੀ, ਦਿਨ ਦਿਹਾੜੇ ਉਹਨਾਂ ਦਾ ਕਤਲ। ਤੇ ਜੇ ਮੈਂ ਵਾਰੰਟੀ ਗਰੰਟੀ ਪੜ੍ਹਨ ਲੱਗਾ, ਚਲੋ ਮੈਂ ਦੋ ਚਾਰ ਹੀ ਪੜ੍ਹੂੰ, ਬਾਹਲੀਆਂ ਨਹੀਂ ਪੜ੍ਹੂੰ। ਡਿਵੈਲਪਮੈਂਟ ਕੋਈ ਕਿਸੇ ਨਾਂ ਦੀ ਕਿਸੇ ਪਿੰਡ 'ਚ ਹੋ ਰਹੀ ਹੈ ਜੀ ਕੋਈ? ਆ ਬਾਬਾ ਬਕਾਲਾ ਸਾਹਿਬ ਤੇ ਜਦੋਂ ਲਾਸਟ ਡਿਵੈਲਪਮੈਂਟ ਹੋਈ, ਮੈਨੂੰ ਯਾਦ ਹੈ ਬਾਦਲ ਸਾਹਿਬ ਇੱਥੇ ਸੰਗਤ ਦਰਸ਼ਨ ਕਰਕੇ ਗਏ ਔਰ ਉਦੋਂ ਕੰਮ ਹੋਏ। ਮਗਰ ਅੱਜ ਕਿਸੇ ਪਿੰਡ ਚਲੇ ਜਾਓ, ਨਾ ਪਿੰਡਾਂ ਨੂੰ ਗ੍ਰਾਂਟਾਂ, ਨਾ ਕਿਸੇ ਗਰੀਬ ਨੂੰ ਸਹੂਲਤ। ਔਰ ਕਹਿੰਦੇ ਕੀ ਸਨ ਕਿ ਚੜ੍ਹੇ ਮਹੀਨੇ ਕਪਤਾਨ ਨੇ ਤਾਂ ਘਰ ਘਰ ਨੌਕਰੀ ਆਖੀ ਸੀ, ਇਹ ਕਹਿੰਦੇ ਸੀ ਘਰ ਘਰ ਨੌਕਰੀ ਤਾਂ ਦਵਾਂਗੇ, ਹਾਲਾਤ ਇਹੋ ਜਿਹੇ ਪੈਦਾ ਕਰ ਦਿਆਂਗੇ ਕਿ ਗੋਰੇ ਤੇ ਗੋਰੀਆਂ ਆ ਕੇ ਇੱਥੇ ਕੰਮ ਕਰਿਆ।
ਮਤਲਬ ਕਹਿਣ ਦਾ ਭਾਵ ਤੁਸੀਂ ਕਿਸੇ ਡੂੰਘਾਈ ਨਾਲ ਸਮਝੇ ਕਿ ਨਹੀਂ ਸਮਝੇ? ਮਤਲਬ ਕਿ ਦੋ ਇਹਦੇ ਮਤਲਬ ਨਿਕਲਦੇ ਆ। ਇੱਕ ਤਾਂ ਇੱਕ ਇੱਕ ਨਿਆਣਾ ਜਿਹੜਾ ਜਹਾਜ਼ ਭਰ ਕੇ ਜਾ ਰਿਹਾ ਹਰ ਰੋਜ਼ 25-25 ਲੱਖ ਲੈ ਕੇ ਆਪਣਾ ਨਿਆਣਾ ਕਦੇ ਕੈਨੇਡਾ ਨੂੰ, ਆਸਟ੍ਰੇਲੀਆ ਨੂੰ। ਨੁਕਸਾਨ।